ਮੈਨੂੰ ਇੱਕ ਸਾਡੇ ਜ਼ਿੰਮੇਵਾਰ ਬੰਦੇ ਨੇ ਕਿਹਾ ਕਿ ਭਾਈ ਸਾਹਿਬ, ਜਦੋਂ ਤੁਸੀਂ ਇਹ ਕੰਮ ਕਰਤਾ ਨਾ, ਅਸੀਂ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਦਿਆਂਗੇ। ਮੈਂ ਉਦੋਂ ਹੀ ਕਿਹਾ, ਦੇਖ ਮੈਂ ਭਾਈ ਸਾਹਿਬ, ਅਸੀਂ ਇਹ ਕੋਈ ਇਸ ਕਰਕੇ ਨਹੀਂ ਕਰ ਰਹੇ ਕਿ ਤੁਸੀਂ ਸਾਨੂੰ ਸੋਨੇ ਚਾਂਦੀ ਨਾਲ ਤੋਲੋਗੇ। ਉਹ ਜਿਹੜਾ ਆਪਣੇ ਨਾਲ ਬੰਨ੍ਹ ਕੇ ਜਿਹਨੇ ਆਪਣਾ ਖਤਮ ਕਰਨਾ ਆਪਣੇ ਆਪ ਨੂੰ, ਉਹਨੇ ਤੁਹਾਡੇ ਸੋਨੇ ਚਾਂਦੀ ਕੀ ਕਰਨੇ ਨੇ? ਅਸੀਂ ਤਾਂ ਆਪਣੇ ਕੌਮ ਪ੍ਰਤੀ, ਆਪਣੀ ਧਰਤੀ ਪ੍ਰਤੀ ਆਪਣੇ ਫਰਜ਼ ਅਦਾ ਕਰ ਰਹੇ ਹਾਂ।
ਉਹਦੀ ਜਿਹੜੀ ਸਪੀਚ ਹੈ ਉਸ ਨੂੰ ਸੁਨਹਿਰੀ ਅੱਖਰਾਂ 'ਚ ਰੱਖ ਕੇ ਵੀ ਆਹ ਸਾਡਾ ਸਿੱਖਾਂ ਦਾ ਕਿਰਦਾਰ ਆ, ਸਾਡਾ ਸਿੱਖਾਂ ਦਾ ਕੈਰੈਕਟਰ ਆ, ਜਿਹੜਾ ਵਿਲੱਖਣ ਆ, ਜਿਹੜਾ ਦੁਨੀਆ ਦੇ ਵਿੱਚ ਉਸ ਦਾ ਕੋਈ ਪੈਰਲਲ ਹੈ। ਮੈਂ ਸਮਝਦਾ ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਵਾਰ ਇਸ ਇਸ ਵਰਗੇ ਮਨੁੱਖ ਬਹੁਤ ਥੋੜ੍ਹੇ ਹੋਣਗੇ, ਬਹੁਤ ਹੀ ਗਿਣਤੀ।
ਤੁਸੀਂ ਹੂੰ ਕੀ ਕੋਟ ਕਰਨਗੇ?
ਅਕਾਲੀ ਦਲ ਤਾਂ ਕੁਝ ਵੀ ਨਹੀਂ ਉਸਦੇ ਸਾਹਮਣੇ। ਅਕਾਲੀ ਦਲ ਦਾ ਜਿਹੜਾ ਜੋ ਵੀ ਇਤਿਹਾਸ ਆ, ਇਸ ਕਰਕੇ ਇਸ ਕਿਸਮ ਦੇ ਜਿਹੜੇ ਮਨੁੱਖ ਹੈ ਆਏ ਆ, ਉਹਨਾਂ ਕਰਕੇ ਆ ਸਿੱਖ ਇਤਿਹਾਸ ਦੇ ਜਿਹੜੇ ਮਤਲਬ ਪਿਲਰਸ ਹੈਗੇ, ਇਹ ਸਿੱਖ ਇਤਿਹਾਸ ਦਾ ਪਿਲਰ ਹੈ।
ਅੱਜ ਜੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਨੇ, ਸਿਰਫ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਹੈ, ਕਿਉਂਕਿ ਅਸੀਂ ਆਪਣੀਆਂ ਲੱਤਾਂ ਆਪਣਿਆਂ ਦੀਆਂ ਖਿੱਚਣ ਨੂੰ ਹਰ ਵਕਤ ਤਿਆਰ ਰਹਿੰਦੇ ਹਾਂ। ਜਿੰਨੀਆਂ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣਗੀਆਂ, ਉਹ ਸਾਡੇ ਕੌਮੀ ਹਿੱਤ, ਸਾਡੇ ਕੌਮੀ ਹੱਕ ਓਮੇ ਓਨੇ ਹੀ ਸੁਰੱਖਿਅਤ ਰਹਿਣਗੇ।
ਐਡੀ ਵੱਡੀ ਗੱਲ ਕਹਿ ਦੇਣੀ ਸੌਖੀ ਗੱਲ ਨਹੀਂ ਹੈ, ਸਮਝੇ ਜੀ।
ਹੂੰ
ਔਰ ਬੜੀ ਦੇਖੋ ਉਸ ਉਸ ਸਪੀਚ ਦਾ ਇੰਪੈਕਟ ਆ, ਉਹ ਕੀ ਹੈਗਾ ਜਿਹੜਾ ਬੇਅੰਤ ਸਿੰਘ ਦਾ ਪੋਤਾ ਕਿ ਕੀ ਹੈ ਬਿੱਟੂ, ਬੋਲ ਨਹੀਂ ਸਕਿਆ, ਕਮੈਂਟ ਨਹੀਂ ਕਰ ਸਕਿਆ।
ਰਵਨੀਤ ਬਿੱਟੂ। ਹੂੰ
ਉਸ ਬੰਦੇ ਨੇ ਇਸ ਕਿਸਮ ਦਾ ਆਪਣੇ ਆਪ ਨੂੰ ਪ੍ਰੋਜੈਕਟ ਕਰ ਦਿੱਤਾ ਜਿਹੜਾ ਇੱਕ ਯੂਨੀਕ ਇਨਸਾਨ ਕਿੰਨਾ ਗੁਰੂ ਨੂੰ ਮਤਲਬ ਸਮਰਪਿਤ ਹੋਏਗਾ, ਕਿੰਨਾ ਉਸ ਦੇ ਜੀਵਨ ਦੇ ਵਿੱਚ ਗੁਰੂ ਵਸ ਰਿਹਾ ਹੋਏਗਾ।
ਹੂੰ
ਮੇਰਾ ਤੇ ਮੇਰੇ ਭਰਾ ਦਾ ਜਿਹੜਾ ਜਨਮ ਇਸ ਧਰਤੀ ਤੇ ਹੋਇਆ, ਅਸੀਂ ਇੱਥੇ ਹੀ ਆ ਖੇਤਾਂ ਦੇ ਵਿੱਚ ਖੇਤੀ ਕਰਦੇ ਸੀ ਜਦੋਂ ਪੜ੍ਹਦੇ ਸੀਗੇ। ਇਹ ਧਰਤੀ ਕਲਗੀਧਰ ਪਿਤਾ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨੂੰ ਛੂਹ ਪ੍ਰਾਪਤ ਧਰਤੀ ਹੈ। ਮੈਂ ਤਾਂ ਹਮੇਸ਼ਾ ਇਹ ਮਹਿਸੂਸ ਕਰਦਾ ਕਿਸ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਚਰਨਾਂ ਨੂੰ ਲੱਗਿਆ ਹੋਇਆ ਕਿਹੜਾ ਧੂੜ ਦਾ ਕਣ ਮੇਰੇ ਮੱਥੇ ਨਾਲ ਲੱਗ ਗਿਆ।
ਮੇਰਾ ਸਿਰ ਝੁਕ ਗਿਆ, ਮੇਰੇ ਅੱਖਾਂ ਚੋਂ ਆਂਸੂ ਆਏ ਜਦੋਂ ਮੈਂ ਉਸ ਦੀ ਰਾਜੋਆਣੇ ਦੀ ਸਪੀਚ ਸੁਣੀ। ਬਹੁਤ ਵੱਡੀ ਗੱਲ ਹੈ। ਵਾਹਿਗੁਰੂ ਉਹਨੂੰ ਸ਼ਕਤੀ ਦੇਵੇ, ਚੜ੍ਹਦੀ ਕਲਾ ਚ। ਚੜ੍ਹਦੀ ਕਲਾ ਤਾਂ ਉਸ ਤੋਂ ਉੱਤੇ ਹੋ ਹੀ ਨਹੀਂ ਸਕਦੀ। ਉਹ ਆ ਚੜ੍ਹਦੀ ਕਲਾ ਮੈਂ ਦੇਖ ਲਈ, ਮੈਂ ਚੜ੍ਹਦੀ ਕਲਾ ਦੇਖ ਲਈ, ਮੈਂ ਅਨੁਭਵ ਕਰ ਲਈ ਵੀ ਆਹ ਚੜ੍ਹਦੀ ਕਲਾ।
ਹੂੰ
ਮੈਂ ਸੱਚ ਹੀ ਬੋਲਦਾ, ਮੈਂ ਕੁਝ ਐਸਾ ਨਹੀਂ ਕਹਿੰਦਾ। ਐਸੀ ਪਰਮਾਤਮਾ ਦੀ ਕਿਰਪਾ ਹੋਈ, ਦੋ ਗੁਰੂ ਸਾਹਿਬਾਨ ਦਾ ਆਸ਼ੀਰਵਾਦ ਸਾਡੇ ਨਾਲ ਸੀ, ਸਾਨੂੰ ਕਿਸੇ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਆਈ।
ਪਰ ਰਵਨੀਤ ਬਿੱਟੂ ਇਸ ਨੂੰ ਹੋਰ ਤਰੀਕੇ ਨਾਲ ਬਿਆਨ ਕਰਦੇ ਹੁੰਦੇ ਨੇ।
ਨਹੀਂ, ਉਹਨੇ ਤਾਂ ਕੁਛ ਕਿਹਾ ਕਿਹਾ ਉਹਨੇ ਕੁਛ,
ਨਹੀਂ, ਬਿੱਟੂ ਅਕਸਰ ਕਹਿੰਦੇ ਰਹਿੰਦੇ ਨੇ, ਉਸ ਤੋਂ ਬਾਅਦ ਨਹੀਂ ਕੋਈ ਬਿਆਨ ਉਹਨਾਂ ਦਾ ਸਾਹਮਣੇ ਆਇਆ, ਪਰ ਉਸ ਤੋਂ ਪਹਿਲਾਂ ਉਹਨਾਂ ਦੇ ਬਿਆਨ ਆਉਂਦੇ ਰਹਿੰਦੇ ਨੇ।
ਉਹਨੇ ਉਹ ਤਾਂ ਕਹਿੰਦਾ ਦੇਖੋ ਬਕ ਬਕ ਕਰਨਾ, ਬਕ ਬਕ ਕਰੀ ਜਾਓ, ਨਹੀਂ ਬਕ ਬਕ ਕਰੀ ਜਾਓ, ਉਸ ਦੀ ਕੋਈ ਮਤਲਬ ਨਹੀਂ।
ਉਹ ਕਹਿੰਦੇ ਮੇਰੇ ਦਾਦੇ ਨੂੰ ਜਿਨ੍ਹਾਂ ਨੇ ਮਾਰਿਆ।
ਜਿਹੜੀ ਤੁਹਾਡੀ ਸਪੀਚ ਜਿਹੜੀ ਤੁਹਾਡੀ ਸਪੀਚ ਆ ਉਸ ਦਾ ਕੀ ਪ੍ਰਭਾਵ ਹੈ, ਇਹ ਲੋਕ ਦੱਸਣਗੇ।
ਹੂੰ
ਮੈਨੂੰ ਜੱਜ ਸਾਹਿਬ, ਇੱਕ ਜੱਜ ਸਾਹਿਬ ਕਹਿੰਦੇ, ਬਲਵੰਤ ਸਿੰਘ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ, ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪਏਗੀ। ਮੈਂ ਕਿਹਾ ਜੱਜ ਸਾਹਿਬ ਮੈਨੂੰ ਪਤਾ, ਕੁਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬੈਠਾ। ਮੈਂ ਕਿਹਾ ਨਾ ਤਾਂ ਮੈਂ ਪਹਿਲੀ ਵਾਰੀ ਇਸ ਦੁਨੀਆ ਤੇ ਆਇਆ, ਨਾ ਆਖਰੀ ਵਾਰ ਆਇਆ, ਇਹ ਸਿਲਸਿਲਾ ਚੱਲਦਾ ਰਹੇਗਾ।
ਕਹੀ ਤਾਂ ਸਾਰੇ ਜਾਂਦੇ ਆ, ਮੈਂ ਵੀ ਕਹੀ ਜਾਊਂ, ਮੈਂ ਆਹ ਕਰ ਸਕਦਾ, ਉਹ ਕਰ ਸਕਦਾ, ਪਰ ਕੀ ਮੈਂ ਜੋ ਕਹਿ ਰਿਹਾ ਉਸ ਦੇ ਉੱਤੇ ਫੁੱਲ ਚੜਾਉਣਾ, ਆਪਣਾ ਜੀਵਨ ਮੇਰਾ ਉਹਦੇ ਮੁਤਾਬਕ ਹੈ ਕਿ ਨਹੀਂ? ਉਸ ਬੰਦੇ ਦਾ ਆਪਣਾ ਜੀਵਨ ਉਹਦੇ ਵਰਗਾ। ਉਹਦੀ ਜਿਹੜੀ ਸਪੀਚ ਆ ਉਸ ਨੂੰ ਸੁਨਹਿਰੀ ਅੱਖਰਾਂ 'ਚ ਰੱਖ ਕੇ ਵੀ ਆਹ ਸਾਡਾ ਸਿੱਖਾਂ ਦਾ ਕਿਰਦਾਰ ਆ, ਸਾਡਾ ਸਿੱਖਾਂ ਦਾ ਕੈਰੈਕਟਰ ਆ, ਜਿਹੜਾ ਵਿਲੱਖਣ ਆ, ਜਿਹੜਾ ਦੁਨੀਆ ਦੇ ਵਿੱਚ ਉਸ ਦਾ ਕੋਈ ਪੈਰਲਲ ਹੈ।
ਬਾਰਾਂ ਸਾਲਾਂ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ ਕਿ ਤੈਨੂੰ ਮੌਤ ਦੀ ਸਜ਼ਾ। ਮੈਂ ਉਸੇ ਸਮੇਂ ਅਦਾਲਤ ਵਿੱਚ ਬੈਠੇ ਨੇ ਲਿਖ ਕੇ ਦੇਤਾ ਕਿ ਜੱਜ ਸਾਹਿਬ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ, ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ, ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ। ਹਾਈ ਕੋਰਟ ਨੇ ਫਿਰ ਉਹ ਸਜ਼ਾ ਨੂੰ ਕਨਫਰਮ ਕੀਤਾ, ਫਿਰ ਮੇਰੇ ਡੈਥ ਵਾਰੰਟ ਜਾਰੀ ਹੋਏ। ਮੌਤ ਦੀ ਸਜ਼ਾ ਦੇ ਜੋ ਸਮਾਂ ਸੀਗਾ ਉਸ ਸਮੇਂ ਮਾਰਚ ਦੋ ਹਜ਼ਾਰ ਬਾਰਾਂ ਦੇ ਵਿੱਚ ਸਾਰੇ Khalsa ਪੰਥ ਨੇ ਕੇਸਰੀ ਝੰਡੇ ਲਹਿਰਾ ਕੇ ਉਸ ਸਜ਼ਾ ਨੂੰ ਤਾਂ ਰੋਕ ਦਿੱਤਾ, ਪਰ ਸਾਡੇ ਹਾਲਾਤਾਂ ਦੇ ਵਿੱਚ ਕੋਈ ਫਰਕ ਨਹੀਂ ਆਇਆ। ਤੁਸੀਂ ਤਾਂ ਝੰਡੇ ਚਲਾ ਕੇ ਆਪਣੇ ਘਰਾਂ ਨੂੰ ਜਾ ਵੜੇ, ਸਾਡੀ ਫਾਂਸੀ ਦੀ ਚੱਕੀ ਦੇ ਕੋਈ ਹਾਲਾਤ ਨਹੀਂ ਬਦਲੇ। ਅੱਜ ਵੀ ਅਠਾਰਾਂ ਸਾਲਾਂ ਤੋਂ ਮੈਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ।
ਸਿੱਖਾਂ ਦੇ ਕੋਲ ਇਸ ਕਿਸਮ ਦੇ ਕੈਰੈਕਟਰ ਜਿਨ੍ਹਾਂ ਤੇ ਸਿੱਖੀ ਜੀਵਤ ਆ, ਉਹ ਪਿਲਰਸ ਹੈਗੇ ਸਿੱਖੀ ਦੇ, ਸਿੱਖੀ ਦੇ ਥੰਮ ਆ ਜਿਨ੍ਹਾਂ ਤੇ ਸਿੱਖੀ ਖੜੀ ਆ, ਔਰ ਸਿੱਖੀ ਟੁੱਟ ਨਹੀਂ ਸਕਦੀ, ਸਿੱਖੀ ਸਿੱਖੀ ਕਿਸੇ ਵੀ ਕੀਮਤ ਤੇ ਘਟ ਨਹੀਂ ਸਕਦੀ। ਕਿਸ ਲੈਵਲ ਤੇ ਉਹ ਰਾਜੋਆਣਾ ਖੜਾ, ਕਿੰਨਾ ਛੋਟਾ ਟਾਈਮ ਆ, ਤਿੰਨ ਘੰਟੇ, ਤਿੰਨ ਘੰਟੇ ਦੇ ਵਿੱਚ ਜੋ ਕੁਝ ਕਰ ਗਿਆ ਉਹ ਇਤਿਹਾਸਿਕ ਹੈ ਦੁਨੀਆ ਦੇ ਲਈ, ਸਿੱਖੀ ਲਈ ਨਹੀਂ ਦੁਨੀਆ ਦੇ ਲਈ। ਇੱਕ ਐਸੀ ਗੱਲ ਕਰ ਗਿਆ, ਪਤਾ ਨਹੀਂ ਕਿੱਥੋਂ ਨਿਕਲੀ ਗੱਲ, ਕਿਸ ਦਿਮਾਗ ਵਿੱਚੋਂ ਨਿਕਲੀ, ਕਿਸ ਜ਼ੁਬਾਨ ਵਿੱਚੋਂ ਨਿਕਲੀ। ਧੰਨ ਆ ਉਹ ਜ਼ੁਬਾਨ, ਧੰਨ ਆ ਉਹ ਦਿਮਾਗ, ਅਸੀਂ ਸਿਰ ਹੀ ਝੁਕਾ ਸਕਦੇ ਹਾਂ ਉਸ ਦਿਮਾਗ ਤੇ, ਉਸ ਜ਼ੁਬਾਨ ਦੇ ਉੱਤੇ, ਉਸ ਦੀ ਮਾਨਸਿਕਤਾ ਦੇ ਉੱਤੇ। ਧੰਨ ਧੰਨ ਕਹਿ ਸਕਦੇ।
ਸੁਪਰੀਮ ਕੋਰਟ ਵੀ ਬੇਵਸ ਨਜ਼ਰ ਆ ਰਹੀ ਹੈ। ਸਾਡੇ ਨਾਲ ਜੋ ਵੀ ਹੋ ਰਿਹਾ ਮਿੱਥ ਕੇ ਹੋ ਰਿਹਾ। ਦੁਸ਼ਮਣ ਦੇ ਹੱਥ ਸਾਡੇ ਗਲਾਵੇਂ ਤੱਕ ਆ ਪਹੁੰਚੇ ਨੇ। ਤੁਸੀਂ ਕਦੋਂ ਜਾਗੋਗੇ? ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮੈਂ ਸਾਰਿਆਂ ਨੂੰ ਕਹਿਣਾ Khalsa ਪੰਥ ਇਕਮੁੱਠ ਹੋਵੇ, ਆਪਣੀ ਸ਼ਕਤੀ ਨੂੰ ਇਕੱਠੀ ਕਰੋ। ਉਹ ਸ਼੍ਰੋਮਣੀ ਕਮੇਟੀ ਸਾਡੀ ਉਹ ਸੰਸਥਾ, ਜੇ ਇਹ ਨਾ ਹੁੰਦੀ ਤਾਂ ਅੱਜ ਅਸੀਂ ਮੈਂ ਅੱਜ ਇੱਥੇ ਨਾ ਹੁੰਦਾ।
ਇਹੋ ਜਿਹੇ ਮਨੁੱਖ ਪੈਦਾ ਕੀਤੇ ਅੱਜ ਵੀ। ਆਹ ਦੇਖ ਲਓ ਰਾਜੋਆਣਾ ਵਰਗਾ, ਕਿੱਡੀ ਮਤਲਬ ਜ਼ਬਰਦਸਤ ਕੈਰੈਕਟਰ ਹੈ ਉਸ ਬੰਦੇ ਦਾ।
ਕਿੰਨੀ ਜ਼ਬਰਦਸਤ ਉਸ ਦੀ ਮਤਲਬ ਵਿਚਾਰਧਾਰਾ, ਕਿਸ ਗੱਲ ਤੇ ਪਹਿਰਾ ਦੇ ਰਿਹਾ, ਮੈਂ ਤਾਂ ਹੈਰਾਨ ਰਹਿ ਗਿਆ ਕਿ ਐਸੇ ਮਨੁੱਖ ਮੈਂ ਕਹਿੰਦਾ ਸਦੀਆਂ 'ਚ ਪੈਦਾ ਨਹੀਂ ਹੁੰਦੇ।
ਹੂੰ
ਜਿਨ੍ਹਾਂ ਕੌਮਾਂ ਕੋਲ ਇਸ ਕਿਸਮ ਦੇ ਮਨੁੱਖ ਆ, ਉਸ ਵਿਚਾਰਧਾਰਾ ਨੂੰ ਤੁਸੀਂ ਸਮਰਪਿਤ ਹੀ ਹੋ ਜੋ, ਬਹੁਤ ਵੱਡੀ ਗੱਲ ਆ।
ਹੂੰ
ਜਿਸ ਵਿਚਾਰਧਾਰਾ ਤੇ ਉਹ ਖੜਾ ਵਿਚਾਰਾ ਰਾਜੋਆਣਾ, ਬਹੁਤ ਬੜੀ ਸ਼ਕਤੀ ਦਾ ਮਾਲਕ ਆ, ਬਹੁਤ ਵੱਡੀ ਮਾਨਸਿਕਤਾ ਦਾ ਮਾਲਕ ਆ, ਬਹੁਤ ਵੱਡੇ ਸੱਚਾਈ ਤੇ ਪਹਿਰਾ ਦੇਣ ਵਾਲਾ, ਜਿਹਦੀ ਗੱਲ ਗੁਰੂ ਨਾਨਕ ਸੱਚ ਸੱਚ ਤਾਂ ਕਰਦੇ ਗਏ।
ਹੂੰ
ਸੱਚ ਤੇ ਪਹਿਰਾ ਕੌਣ ਦੇ ਰਿਹਾ? ਆ ਦੇ ਰਿਹਾ ਪਹਿਰਾ।
ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ। ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਵੀਕਾਰ ਕਰਦਾ। ਉਹ ਕਹਿੰਦੇ ਨਹੀਂ, ਤੂੰ ਸੰਵਿਧਾਨ ਨੂੰ ਨਹੀਂ ਮੰਨਦਾ। ਮੈਂ ਕਿਹਾ ਸੰਵਿਧਾਨ ਨੂੰ ਮੰਨਣਾ ਕੀ ਹੁੰਦਾ? ਕਹਿੰਦੇ ਵਕੀਲ ਕਰ, ਫਿਰ ਅਦਾਲਤ ਵਿੱਚ ਕੇਸ ਲੜ, ਇਹ ਕਹਿ ਕਿ ਮੈਂ ਨਿਰਦੋਸ਼ ਹਾਂ। ਕੀ ਮੈਂ ਕਿਹਾ ਤੁਹਾਡਾ ਸੰਵਿਧਾਨ ਝੂਠ ਤੇ ਧੋਖੇ ਦੀ ਪੁਸ਼ਤ ਪਨਾਹੀ ਨਹੀਂ ਕਰ ਰਿਹਾ? ਮੇਰੇ ਗੁਰੂ ਨੇ ਤਾਂ ਮੈਨੂੰ ਇਹ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ। ਸੱਚ ਦੇ ਤਾਂ ਦੋ ਹੀ ਅੱਖਰ ਨੇ। ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ, ਤੁਸੀਂ ਆਪਣਾ ਫੈਸਲਾ ਸੁਣਾ ਦਿਓ, ਫੈਸਲਾ ਤੁਹਾਡੇ ਹੱਥ ਵਿੱਚ ਹੈ। ਪਰ ਉਹ ਮੈਨੂੰ ਅਠਾਰਾਂ ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ, ਮੇਰੇ ਸਿਦਕ ਨੂੰ ਪਰਖ ਰਹੇ ਨੇ।
ਕਿੱਡੀ ਵੱਡੀ ਗੱਲ, ਕਿੱਡੀ ਵੱਡੀ ਗੱਲ। ਇੱਕ ਪਾਸੇ ਮੌਤ ਆ, ਇੱਕ ਪਾਸੇ ਝੂਠ ਬੋਲਣ ਲਈ ਕਹੀ ਜਾ ਰਹੀ ਹੈ।
ਹੂੰ
ਆ ਤੁਹਾਡਾ ਜਿਹੜਾ ਮਤਲਬ ਵਿਧਾਨ ਆ, ਉਹ ਕਹਿ ਰਿਹਾ ਝੂਠ ਬੋਲ ਤੂੰ ਖਹਿੜਾ ਛੁਡਾ ਲਾ ਆਪਣੇ ਆਪ ਨੂੰ।
ਹੂੰ
ਉਹ ਕਹਿੰਦਾ ਮੈਨੂੰ ਮਨਜ਼ੂਰ ਨਹੀਂ, ਮੈਨੂੰ ਗੁਰੂ ਦਾ ਵਿਧਾਨ ਮਨਜ਼ੂਰ ਆ, ਗੁਰੂ ਦਾ ਮੈਨੂੰ ਜੋ ਜਿਸਨੇ ਜਿਸਦੇ ਮੈਂ ਲੜ ਲੱਗਿਆ ਉਹ ਮੈਨੂੰ ਮਨਜ਼ੂਰ ਆ, ਮੈਂ ਨਹੀਂ ਇਹ ਕੰਮ ਕਰਨਾ। ਮੈਂ ਜਾ ਕੇ ਕੀ ਜਵਾਬ ਦਊ, ਮੈਂ ਝੂਠ ਬੋਲ ਕੇ ਆਇਆ।
ਸਤਿਗੁਰ ਕਿਰਪਾ ਕਰਨ, ਉਹਨਾਂ ਨੂੰ ਇਹ ਪਤਾ ਨਹੀਂ ਹੈ ਕਿ ਦੋ ਗੁਰੂ ਸਾਹਿਬਾਨਾਂ ਦਾ ਜਿੱਥੇ ਆਸ਼ੀਰਵਾਦ ਹੋਏ ਉੱਥੇ ਫਿਰ ਕੋਈ ਕਿਸੇ ਇੰਤਜ਼ਾਰ ਦੀ ਕੋਈ ਬਾਹਲੀ ਮਹੱਤਤਾ ਰਹਿੰਦੀ ਨਹੀਂ ਹੈਗੀ।
ਤੋ ਇਤਿਹਾਸ ਦੇ ਵਿੱਚ ਰਾਜੋਆਣਾ ਰਹੇਗਾ, ਇਤਿਹਾਸ ਦੇ ਵਿੱਚ ਰਵਨੀਤ ਨਹੀਂ ਰਹੇਗਾ, ਉਹਦਾ ਕਿਤੇ ਨਾਮੋ ਨਿਸ਼ਾਨ ਨਹੀਂ ਹੈ।
ਹੂੰ।
ਸੋ
ਇਤਿਹਾਸ ਦੇ ਵਿੱਚ ਰਾਜੋਆਣਾ ਰਹਿਣਗੇ, ਬਿੱਟੂ ਨਹੀਂ ਰਹਿਣਗੇ।
ਹਾਂ, ਬਿਲਕੁਲ, ਹਾਂ, ਬਿਲਕੁਲ।